ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਵਾ, ਇੱਕ ਤੁਹਾਨੂੰ ਆ ਚੰਗੇ ਰਿਕਾਰਡ ਵਾਲੀ ਜਿਹੜੀ ਤੋਕੜ ਗੱਭਣ ਗਾਂ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ, ਜਿਹਦੇ ਕੋਲ ਹੁਣ ਵੀ ਸੱਜਣਾ ਜਿੰਨਾ ਦੁੱਧ ਤਿਆਰ ਆ, ਤੇ ਇੱਕ ਆ ਤੁਹਾਨੂੰ ਗੱਭਣ ਵੈੜ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਸਭ ਠੀਕ ਠਾਕ ਆ।
ਠੀਕ ਜੀ ਬਾਂਹ ਫਿਰ?
ਠੀਕ ਆ, ਹੁਣ ਬੰਨਤੀ ਆ ਫੇਰ ਹੁਣ।
ਫੇਰ ਬਣਾ ਲਿਆਂਦੀ ਜੀ।
ਵਾਹ, ਆ ਮੁੰਡਾ ਹੋ ਗਿਆ ਨਾ ਕਰਾਕ, ਉਹ ਭੱਜ ਗਿਆ ਜੋੜ ਦਾ ਹੋ ਗਿਆ ਕਰਾਕ ਨਵੇਂ ਸਿਰੋਂ।
ਹਾਂਜੀ ਹਾਂਜੀ। ਅੱਛਾ
ਉਹ ਹੁਣ ਪਲਾਸਟਰ ਤਾਂ ਲੱਗਣਾ ਨਹੀਂ ਤੇ ਢਿੱਡ ਨੂੰ ਬੰਨਤੀ, ਕਹਿੰਦਾ ਇੰਨਾ ਪਰਹੇਜ਼ ਕਰ। ਮੈਂ ਚੱਲ ਕੋਈ ਨਹੀਂ, ਉਹ ਸਾਡਾ ਹਾਂਜੀ ਹਾਂ ਆ ਨਵਾਂ ਜਿਹਾ ਕਰੈਕ ਹੋ ਗਈ ਹੈ।
ਅੱਛਾ, ਮਤਲਬ ਜਿਹੜਾ ਪਹਿਲਾਂ ਜੋੜ ਸੀ ਉਹ ਸਹੀ ਆ, ਜਦੋਂ ਪਹਿਲਾਂ ਟੁੱਟੀ ਸੀ ਤੇ ਹੁਣ ਨਵੀਂ ਜਗ੍ਹਾ ਤੋਂ ਫੇਰ ਹੋ ਗਈ। ਇਹ ਕੁਦਰਤੀ ਚੀਜ਼ਾਂ, ਇਹਨਾਂ ਦਾ ਵੀ ਪਤਾ ਨਹੀਂ ਲੱਗਦਾ।
ਚਲੋ ਕੋਈ ਗੱਲ ਨਹੀਂ, ਇਹ ਨਾ ਟਾਈਮ ਹੁੰਦਾ ਕੋਈ ਮਾੜਾ ਚੰਗਾ ਬੰਦੇ ਦਾ, ਉਹ ਫਿਰ ਮਹਾਰਾਜ ਜਿਹੜਾ ਨਾ ਆਪਾਂ ਕਹਿੰਦੇ ਤਾਂ ਹੈਗੇ ਚੰਗਾ ਹੀ ਕਰਦਾ।
ਹਾਂਜੀ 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 ਹਾਂਜੀ।
ਆਹ ਕੀ ਪਤਾ ਕਿੱਡਾ ਕੁ ਵੱਡਾ ਕਸ਼ਟ ਸੀ ਜਿਹੜਾ ਉਹਨੇ ਇੰਨੇ ਨਾਲ ਸਾਰਤਾ।
ਚਲ ਚਲੋ ਜੋ ਵੀ ਆ ਹੁਣ, ਤੇ ਚਲੋ ਨਾਮ ਦੱਸ ਦਿਓ ਫਿਰ।
ਆਹ ਨਾ ਆਪਣਾ ਸਰਬਜੀਤ ਸਿੰਘ ਆ, ਪਿੰਡ ਆਪਣਾ ਰਾਮਦਵਾਲੀ ਆ ਤੇ ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਆ।
ਡੇਰਾ ਬਾਬਾ ਨਾਨਕ ਮੇਰੇ ਘਰ ਤੋਂ ਅੱਠ ਕਿਲੋਮੀਟਰ ਆ।
ਹਾਂਜੀ।
ਮੇਰੇ ਲਾਗੇ ਆ ਸ਼ਹਿਰ ਰਮਦਾਸ ਬਾਬਾ ਬੁੱਢਾ ਸਾਹਿਬ, ਉਹ ਪੈਂਦਾ ਅੰਮ੍ਰਿਤਸਰ ਚ ਆ ਤੇ ਪਰ ਹੈਗਾ ਚਾਰ ਕਿਲੋਮੀਟਰ ਆ।
ਅੱਛਾ, ਠੀਕ ਹੈ ਜੀ।
ਚਾਲੀ ਗੁਰਦਾਸਪੁਰ ਆ ਮੇਰੇ ਤੋਂ, ਚਾਲੀ ਅੰਮ੍ਰਿਤਸਰ ਆ ਤੇ ਪੈਂਤੀ ਛੱਤੀ ਬਟਾਲਾ ਆ।
ਠੀਕ ਹੈ। ਠੀਕ ਆ, ਸੈਂਟਰ ਜੇ ਜੀ ਆ ਗਏ ਤੇ ਉਧਰੋਂ ਅਜਨਾਲਾ ਵੀ।
ਹਾਂਜੀ, ਸੈਂਟਰ ਦੇ ਵਿੱਚ ਬੈਠੇ ਆ। ਅਜਨਾਲਾ ਤੀਹ ਕਿਲੋਮੀਟਰ ਆ।
ਠੀਕ ਹੈ, ਉਹਨਾਂ ਕੇ ਅਜਨਾਲਾ ਤੇ ਉਹਨਾਂ ਕੇ ਬਟਾਲਾ।
ਹਾਂਜੀ ਹਾਂਜੀ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਗਾਵਾਂ ਚਾਰ ਤੇ ਵੈਰਾਈਟੀ ਸਾਰੀ ਵੱਖਰੀ ਵੱਖਰੀ।
ਮੈਂ ਹਰਪ੍ਰੀਤ ਜੀ ਪਹਿਲਾਂ ਦੀ ਤਰ੍ਹਾਂ ਮੈਂ ਆਂਦਾ ਹੁੰਦਾ ਤਾਂ ਮੈਂ ਹੀਰੇ ਲਿਆਉਣੇ ਚੁਣ ਕੇ, ਠੀਕ ਆ, ਸੱਟ ਲੱਗੀ ਦੇ ਬਾਵਜੂਦ ਵੀ ਹੀਰੇ ਲਿਆਂਦੇ ਆ।
ਹਾਂਜੀ। ਅੱਛਾ, ਠੀਕ ਆ।
ਤੇ ਭੈਣ ਭਰਾ ਫੋਨ ਕਰਦੇ ਸੀਗੇ ਤੇ ਡੰਗਰ ਲਿਆਉਣੇ ਪੈਂਦੇ ਸੀ। ਜਿਹੜਾ ਧੰਦਾ ਨਾ ਇੱਕ ਨਸ਼ਾ ਹੁੰਦਾ, ਇਹ ਜਿਵੇਂ ਬੰਦੇ ਨੂੰ ਵੈਲ ਨਹੀਂ ਲੱਗ ਜਾਂਦਾ, ਇਹ ਵਪਾਰ ਇਹੋ ਜਿਹੀ ਲੈਣਾ ਵੈਲ ਲੱਗ ਜਾਂਦੀ ਆ।
ਹਾਂਜੀ ਹਾਂਜੀ।
ਸਾਨੂੰ ਇਹ ਛੱਡਣਾ ਔਖਾ ਆ, ਸਾਨੂੰ ਇਹਦਾ ਆਪਾਂ ਲਿਆਈਏ ਲਿਆਈਏ ਭਾਵੇਂ ਬਚੇ ਜਾਂ ਕੋਈ ਨਾ ਬਚੇ।
ਠੀਕ ਆ।
ਹਾਂਜੀ।
ਇਹ ਆ ਵੀ ਇਸ ਤਰ੍ਹਾਂ ਕੋਈ ਵੀਰ ਭਰਾ ਆ ਗਿਆ, ਰੌਣਕ ਲੱਗੀ ਰਹਿੰਦੀ ਆ, ਕਿਤੇ ਤੁਸੀਂ ਚਲ ਗਏ, ਕਿਤੇ ਕੋਈ ਆ ਗਿਆ।
ਪਰ ਸੱਜਣ ਭੈਣ ਦੱਸਾਂ ਜੀ, ਆਪ ਵੇਖੋ ਲੰਮੀ ਹੋ ਜਾਣੀ, ਮੈਂ ਤੁਹਾਡੇ ਨਾਲ ਛੋਟੀ ਜਿਹੀ ਗੱਲ ਕਰਦਾ ਆ। ਇਹ ਧੰਦਾ ਇਦਾਂ ਦਾ ਆ ਵੀਡੀਓ ਵਾਲਾ ਹਰਪ੍ਰੀਤ ਜੀ, ਵਾਕ ਵੀ ਬਹੁਤ ਜ਼ਿਆਦਾ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ
ਜਿਹੜੇ ਅੱਗੇ ਆ ਨੂੰ ਮੰਨ ਲਓ ਇੱਥੇ ਆਪਣਾ ਪਿੰਡ ਦੇ ਜਾਂਦੇ, ਨਾਲ ਦੇ ਪਿੰਡ ਦੇ ਜਾਂਦੇ ਹੋਣਗੇ, ਹੁਣ ਰੱਬ ਦੀ ਕਿਰਪਾ ਦੇ ਨਾਲ ਬਾਹਰ ਚੀਜ਼ਾਂ ਵਾਕ ਵੀ ਬੜੀ ਆ, ਵਾਕ ਵੀ ਦਾ ਬੜਾ ਵਾਧਾ ਹੋ ਗਿਆ।
ਹਾਂਜੀ। ਠੀਕ ਆ। ਚਲੋ ਇਹ ਜੋ ਵੀ ਹੁੰਦਾ ਵਧੀਆ ਹੀ ਹੁੰਦਾ ਆ।
ਹਾਂਜੀ ਹਾਂਜੀ।
ਤੇ ਕਰੀਏ ਫਿਰ ਸ਼ੁਰੂ ਨਾ। ਅੱਜ ਇੱਕ ਤੋਕੜ ਗੱਭਣ ਵੀ ਆ ਉਸ ਤਰ੍ਹਾਂ।
ਚਲੋ ਮੈਂ ਕਿਹਾ ਇਹੋ ਜਿਹਾ ਹੀਰਾ ਲਿਆ ਕੇ ਦਿੱਤਾ, ਕਿਸੇ ਨੇ ਨਹੀਂ ਪਾਉਣਾ, ਇੱਥੋਂ ਹੀ ਮਿਲੂਗਾ।
ਅੱਛਾ, ਉਹ ਐਂਡ ਤੇ ਵਿਖਾਵਾਂਗੇ।
ਐਂਡ ਤੇ ਵਿਖਾਵਾਂਗੇ ਅੱਜ।
ਠੀਕ ਆ। ਪਹਿਲਾਂ ਤੁਹਾਨੂੰ ਆ ਤਾਜੀ ਸੂਈ ਜੇ ਇਹੀ ਦਿਖਾ ਦੇ।
ਪਹਿਲਣ ਪਹਿਲੇ ਸੂਏ ਵਹਿੜਿਆ, ਪਰ ਹਰਪ੍ਰੀਤ ਜੀ ਵਹਿੜ ਕਾਦੀ ਆ, ਤੋਹਫਾ ਹੀ ਆ।
ਅੱਛਾ। ਅੱਛਾ।
ਬੋਲਾ ਹੀ ਬੋਲਾ ਹੀ ਸਟਾਰਟਿੰਗ ਵਿੱਚ ਤੇ ਜਾ ਕੇ ਦੇਣੇ ਆ ਸੂਈ ਨੂੰ, ਤੇ ਮੇਰੇ ਹਿਸਾਬ ਨਾਲ ਸੋਲਾਂ ਤੋਂ ਸਤਾਰਾਂ ਲੀਟਰ ਬੋਲਾ ਹੀ ਆ।
ਅੱਛਾ, ਤਿਆਰ ਮੌਕੇ ਤੇ।
ਆਹ ਇਹ ਭਾਲਣ ਨਹੀਂ ਲੱਥੀ ਮੱਛੀ ਨੂੰ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹਨੂੰ ਹੁਣ ਮੈਂ ਕੀ ਆਖਾਂ, ਮੇਰੇ ਹਿਸਾਬ ਨਾਲ ਤਾਂ ਭਾਵੇਂ ਪੰਜੀ ਲੀਟਰ ਹੀ ਭਰ ਜੇ, ਨਹੀਂ ਤੇ ਵੀਹ ਉਹਦਾ ਪਾਰ ਹੋਊਗੀ ਹੋਊਗੀ, ਐਸ ਚੀਜ਼ ਦੀ ਗਰੰਟੀ ਆ।
ਠੀਕ ਹੈ ਜੀ।
ਆ ਕਾਗਜ਼ ਲੈ ਕੇ ਕੋਈ ਆਵੇ ਮੈਂ ਲਿਖ ਕੇ ਦੇ ਦੂੰਗਾ, ਸੇਵਾ ਕਰੂ, ਵੀਹ ਲੀਟਰੋਂ ਪਾਰ ਹੋ ਜੂ।
ਸੇਵਾ ਕਰੇ ਕੋਈ ਪਰ ਹਨਾ।
ਆ ਐਡੀ ਮੱਛੀ ਆ ਕਰਤੂਤ ਵਾਲੀ।
ਠੀਕ ਹੈ। ਬਾਕੀ ਸੂਆ ਇਹਦਾ ਪਹਿਲਾ ਆ ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ।
ਪਹਿਲਾ
ਅਜੇ ਚਲੋ ਭਲਾ ਵੀ ਹੈਗੀਆਂ ਵਾ ਹਵਾਨੇ ਤੇ, ਤੇ ਬਲਕਲ ਉਤਰਾ ਹੱਥ ਦੀ ਚਵਾਈ ਵਾਲਾ ਥਣ ਹੈਗਾ ਆ।
ਮੈਂ ਇਹਦਾ ਭੂਣ ਲੱਥਣੀ ਨਹੀਂ,
ਤੋਰੋ ਹਾਂ ਫਿਰ।
ਬੜੀ ਸੋਹਣੀ ਚਵਾਈ ਆ, ਜੋ ਜੋ ਭਲਦੀ ਹੋਰ ਥਣ ਕੱਢਣਾ ਵਾ।
ਬਾਕੀ ਚਲੋ ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਠੀਕ ਆ, ਅਜੇ ਅਗਲੇ ਸੂਏ ਨੂੰ ਕੱਦ ਹੋਰ ਕਰੂਗੀ। ਤੇ ਹਵਾਨੇ ਦੇ ਬਰੀਕ ਬਰੀਕ ਨਾੜਾਂ ਵੀ ਜਿਹੜੀਆਂ ਚੰਗੀਆਂ। ਕਰ ਅਜੇ ਸਰੀਰ ਹੌਲੀ ਹੌਲੀ ਲੈ ਜਾ। ਬੱਚਾ ਇਹਦਾ ਅੰਦਰ ਆ,
ਆਇਆ ਗੇਟ
ਬੱਚਾ ਇਹਦਾ ਉੱਥੇ ਵੱਜਾ ਇਹਦੇ।
ਬੱਚੇ ਕੋ ਜਾਂਦੀ ਹੈ।
ਆਹ ਬੱਚਾ ਜਿਹੜਾ ਇਹਦਾ। ਚਲੋ ਲੈ ਜਾ। ਬਾਕੀ ਕੋਈ ਵੀਰ ਆਣ ਕੇ ਵੇਖ ਕੇ ਪਸੰਦ ਕਰਕੇ ਖੜੇ, ਪ੍ਰੋਪਰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਤੇ ਬਾਕੀ ਆਹ ਤੁਸੀਂ ਇੱਕ ਵਾਰੀ ਦੇਖ ਸਕਦੇ ਜੀ। ਅਜੇ ਚਲੋ ਭਲਾ ਭਲਾ ਹਵਾਨੇ ਤੇ ਹੈਗੀਆਂ ਆ, ਤੇ ਹਵਾਨੇ ਤੇ ਨਾੜਾਂ ਉਤਰਾ ਆਪਾਂ ਦੇਖ ਸਕਦੇ ਚੰਗੀਆਂ ਵਾ।
ਅੱਗੇ ਵੀ ਚੰਗੀ।
ਜਾਇਜ਼ ਜਿਹਾ ਮੁੱਲ ਕਰੀਏ ਇਹਦਾ ਫਿਰ।
ਹਰਪ੍ਰੀਤ ਜੀ ਕਿੱਥੇ ਤੋਹਫੇ ਲੱਭਦੇ ਆ ਇਦਾਂ ਦੇ, ਵੱਡਿਆਂ ਹੀ ਸ਼ੈੱਡਾਂ ਤੇ ਜਾਈਏ ਤੇ ਇਦਾਂ ਦੀਆਂ ਗਾਵਾਂ ਮਿਲਦੀਆਂ।
ਹਾਂਜੀ, ਠੀਕ ਆ।
ਪਹਿਲਣ ਗਾਂ ਥੱਲੇ ਟੋਕਰੇ ਏਡਾ ਵਾ ਨਾ।
ਹਾਂਜੀ ਹਾਂਜੀ।
ਹਾਂਜੀ,
ਕਿੰਨੇ ਦੀ ਦੇ ਦਈਏ ਫਿਰ?
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਨਾਰਾਜ਼ ਨਹੀਂ ਕਰਨਾ। ਮੱਛੀ ਦਾ ਹੱਕ ਤਾਂ ਰੱਖਦੀ ਆ ਸਵਾ ਲੱਖ ਰੁਪਈਆ, ਪਰ ਅੱਜ ਖੁੱਲੇ ਦਿਲ ਦੇ ਦਿਆਂਗੇ, ਜਿੰਨੇ ਦੀ ਤੁਸੀਂ ਆਖੋਗੇ ਦੇ ਦਿਆਂਗੇ।
ਅੱਛਾ, ਕਰ ਦੋ ਆਪ ਹੀ ਫਿਰ।
ਦੇ ਦਿਆਂਗੇ ਸੱਤਰ ਹਜ਼ਾਰ ਦੀ ਹਰਪ੍ਰੀਤ ਜੀ, ਸੱਤਰ ਹਜ਼ਾਰ ਦੀ ਦੇ ਦਿਆਂਗੇ, ਲੱਖ ਰੁਪਈਏ ਦੀ ਵੱਛੀ ਸੱਤਰ ਹਜ਼ਾਰ ਦੀ ਦੇ ਦੇਣੀ ਆ।
ਅੱਛਾ, ਸੱਤਰ ਦੀ ਦੇ ਦੇਣੇ। ਠੀਕ ਆ। ਇਹ ਆ ਵੀ ਚਲੋ ਜੇ ਮੁੱਠ ਕੇ ਕੱਦ ਇਹਦਾ ਉੱਚਾ ਹੋਰ ਹੁੰਦਾ ਤੇ ਫਿਰ ਇਹਦਾ ਰੇਟ ਦਾ ਕਿੰਨਾ ਹੀ ਫਰਕ ਪੈ ਜਾਣਾ ਸੀ।
ਹਾਂਜੀ, ਮੈਂ ਕਿਹਾ ਲੱਖ ਹੀ ਰੁਪਈਏ ਦੀ ਵੱਛੀ, ਝੂਠ ਨਹੀਂ ਮਾਰਦੇ, ਅਸੀਂ ਵੀ ਮਾਰਕੀਟ 'ਚ ਰਹਿੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿੰਨੇ ਪਹਿਲੇ ਸੂਏ ਵੀਹ ਤੋਂ ਪਲੱਸ ਦੁੱਧ ਚੋਣਾ ਹਨਾ, ਬਰੀਡ ਦੇ ਹਿਸਾਬ ਨਾਲ ਲੱਖ ਰੁਪਈਏ ਦਾ ਮਾਲ ਆ, ਪਾਲਦੇ ਖਰਚਾ ਚੜ ਜਾਂਦਾ।
ਹਾਂਜੀ ਹਾਂਜੀ। ਨਹੀਂ, ਖਰਚਾ ਆ ਜਾਂਦਾ ਜੇ।
ਹਾਂਜੀ,
ਇੱਕੋ ਗੱਲ ਕਰਦੀ ਹੈ ਫਿਰ ਜਾਇਜ਼ ਜੀ,
ਕਰ ਦਿਆਂਗੇ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਜਿਵੇਂ ਕਹੋਗੇ ਕਰ ਲਾਂਗੇ।
ਜ਼ਿਆਦਾ ਨਹੀਂ, ਇੱਕ ਸੱਤਰ ਚੋਂ ਪੰਜ ਛੱਡ ਦਈਏ, ਪੈਂਹਠ ਹਜ਼ਾਰ ਦੀ ਦੇ ਦਈਏ।
ਧੱਕਾ ਹੋ ਜਾਣਾ ਹਰਪ੍ਰੀਤ ਜੀ, ਤੁਸੀਂ ਸਾਡੇ ਨਾਲ ਆਏ ਵਾਰੀ ਇਦਾਂ ਕਰਦੇ ਜੋ।
ਨਹੀਂ ਧੱਕਾ ਹੁੰਦਾ, ਕੁਛ ਨਹੀਂ ਹੁੰਦਾ, ਜਾਣ ਦੀਏ।
ਚਲੋ ਜੇ ਤੁਹਾਂ ਆਖਦਾ ਤਾਂ ਤੁਹਾਡੀ ਨਹੀਂ ਜੋ ਮੋੜਨੀ ਪੈਂਹਠ ਹਜ਼ਾਰ ਦੀ, ਪਰ ਰੁਪਈਆ ਸੌ ਹੀ ਛੱਡਣਾ, ਕੋਈ ਵੀਰ ਸੌਦਾ ਨਾ ਕਰੇ।
ਅੱਛਾ, ਠੀਕ ਆ।
ਐਦਾਂ ਦੀ ਵੱਛੀ ਤੁਹਾਡੇ ਕਹਿਣ ਤੇ ਮੈਂ ਦੇ ਦੇਣ ਲੱਗਾ, ਨਹੀਂ ਤੇ ਪੈਂਹਠ ਹਜ਼ਾਰ ਦੀ ਵੱਛੀ ਆਉਂਦੀ ਨਹੀਂ ਆ।
ਹਾਂਜੀ, ਠੀਕ ਆ,
ਚਲੋ ਇਹਦੇ ਵਿੱਚ ਮਾਰਜਨ ਕੁਛ ਵੀ ਨਹੀਂ ਰਹਿ ਗਿਆ, ਵੱਛੀ ਵੱਧ ਵੇਚਣੀ ਸੀ ਪਰ ਤੁਹਾਂ ਕਹਿ ਤਾਂ ਦੇ ਦਾਂਗੇ।
ਠੀਕ ਆ, ਠੀਕ ਹੈ। ਬਾਕੀ ਫੱਬਦੀ ਆ ਵੈੜ, ਘਰੇ ਬੱਝੀ ਵੀ ਸੋਹਣੀ ਲੱਗੂਗੀ, ਗਾਂ ਵੀ ਚਾਰ ਸੌ ਚ ਆਉਣ ਵਾਲੀ ਆ। ਤੇ ਹੁਣ ਆ ਗਈ ਦੂਸਰੇ ਨੰਬਰ ਤੇ, ਇਹ ਜਰਸੀ ਕ੍ਰੋਸ ਚ ਆ ਗਈ ਆ।
ਹਾਂਜੀ,
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਵੀ ਦਿਨ ਅੱਜ ਮੈਂ ਤੀਜਾ ਆ।
ਅੱਛਾ
ਆਹ ਬੱਚਾ ਉਹਦਾ ਹੀ ਆ, ਉਹ ਜਿਹੜਾ ਪਰੇ ਬੱਧਾ ਹੈ, ਉਹ ਛੋਟਾ ਬੱਚਾ।
ਅੱਛਾ, ਉਹ ਪਰਲੇ ਬੱਚੇ ਦੋਵੇਂ ਕੋਲੇ ਹੀ ਆ, ਦੋਵਾਂ ਦੇ ਨਾੜੂ ਨਾਲ ਤਾਜ਼ੇ ਹੀ ਆ।
ਹਾਂਜੀ,
ਆਹ ਬੱਚਾ ਜਿਹੜੀ ਹੁਣ ਦਿਖਾਉਣੀ ਆਹ ਦੇਖ ਸਕਦੇ ਜੀ, ਕੂਲਾ ਹੀ ਬੱਚਾ ਬਿਲਕੁਲ ਇਹ ਵੀ।
ਆਹ
ਆਹ ਦੋਵਾਂ ਦੇ ਹੀ ਬੱਚੇ ਆ। ਤੇ ਕਿੰਨਾ ਤੱਕ ਅਜੇ ਬੋਲਾ ਹੀ ਹੋਣਾ ਇਹਦੇ ਕੋਲ ਵੀ ਕਿ
ਮੇਰੇ ਹਿਸਾਬ ਨਾਲ ਦਸ ਬਾਰਾਂ ਕਿਲੋ, ਕਿੰਨਾ ਦਸ ਬਾਰਾਂ ਦਸ ਬਾਰਾਂ ਕਿਲੋ, ਦਸ ਬਾਰਾਂ ਕਿਲੋ ਇਹਦੇ ਥੱਲੇ ਰੈਡੀ ਹੈ ਜਿਹੜਾ।
ਬਾ। ਅੱਛਾ,
ਅਸੀਂ ਦੁੱਧ ਦਾ ਨਹੀਂ ਕਦੀ ਝੂਠ ਮਾਰਨਾ, ਜੋ ਥੱਲੇ ਆ ਉਹੀ ਦੱਸਣਾ।
ਤੇ ਕਿੰਨਾ ਕਰੀ ਜਾਊਗੀ ਇਹ?
ਇਹਨੂੰ ਕੁਛ ਵੀ ਨਹੀਂ ਜਵਾਂਦਾ ਚੌਦਾਂ ਪੰਦਰਾਂ ਲੀਟਰ, ਬੜੀ ਕਰਤੂਤ ਜੋ ਤੇ ਚਵਾ ਇਹਨੂੰ ਇਦਾਂ ਦਾ ਲੱਗਾ ਜੋ ਨਾ ਸਮਰਸ਼ੀਅਲ ਮੋਟਰ ਜਾਣਾ ਚਵਾ ਵਛੀ ਥੱਲੇ, ਕਮਾਲ ਦਾ ਹੀ ਚਵਾ ਆ।
ਹਾਂਜੀ। ਅੱਛਾ, ਠੀਕ ਆ, ਲੈ ਜਾ ਫਿਰ ਤਾਂ।
ਹਾਂ, ਇਹਨੂੰ ਕੀ ਆਂਦਾ ਚੌਦਾਂ ਪੰਦਰਾਂ ਕਿਲੋ ਦੁੱਧ ਬੜੇ ਅਰਮਾਨ ਨਾਲ ਭਰੂਗੀ ਵਛੀ।
ਇਹਦਾ ਸੂਆ ਕਿੰਨਾ ਜੇ?
ਦੂਜੇ ਸੂਏ ਸੂਈ ਜੋ
ਇਹਦਾ ਦੂਸਰਾ ਸੂਆ। ਬਾਕੀ ਥੱਲੇ ਇਹ ਵੀ ਸਫਾਈ ਜਿਹਾ, ਜਰਸੀ ਕ੍ਰੋਸ ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਆ। ਤੇ ਆ ਥਣ ਥਣ ਦੇਖ ਸਕਦੇ ਇਹਦੇ ਲਾਗੇ ਤਾਂ ਤੇ ਹੈਗੀ ਵੀ ਪੂਰੀ ਠੰਡੀ ਧੀਰੀ ਆ।
ਥਣ ਬੜਾ ਸਵਾਦੀ ਲੱਗਾ ਇਹਨੂੰ, ਬੜਾ ਸਵਾਦੀ ਲੱਗਾ ਤੇ ਠੰਡੀ ਧੀਰੀ ਵੇਖੋ, ਭਾਵੇਂ ਨਿਆਣੇ ਜੋ ਤੇ ਭਾਵੇਂ ਸਿਆਣੇ ਜੋਣ।
ਇੱਧਰ ਨਾ ਕਰ ਹਵਾਨਾ ਇਹਦਾ ਦਿਖਾਈਏ ਚੰਗੀ ਤਰ੍ਹਾਂ ਇੱਕ ਵਾਰ। ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਵੇਖੋ ਹਰਪ੍ਰੀਤ ਜੀ, ਹਮੇਸ਼ਾ ਦੀ ਤਰ੍ਹਾਂ ਮਾਰਕੀਟ ਦੇ ਹਿਸਾਬ ਵੱਲ ਜੇ ਝਾਤੀ ਮਾਰਾਂ ਤਾਂ ਵੈੜ ਬੜੇ ਰੁਪਈਆਂ ਦੀ ਆ, ਪਰ ਸਾਡੇ ਕੋਲ ਇਹ ਹੁੰਦਾ ਤਾਂ ਅਸੀਂ ਮਾਲ ਲਿਆਂਦਾ, ਸਾਨੂੰ ਥੋੜੀ ਕਮਾਈ ਹੋ ਜੇ, ਸਾਨੂੰ ਭੈਣ ਭਰਾਵਾਂ ਦਾ ਪਿਆਰ ਹੀ ਜਿਹੜਾ ਕਿ ਨਹੀਂ ਉਹੀ ਨਹੀਂ ਰੇਟ ਕਰ ਦਿੰਦਾ।
ਹਾਂਜੀ ਹਾਂਜੀ, ਠੀਕ ਆ।
ਵੱਛੀ ਦਾ ਮੁੱਲ ਤਾਂ ਇਹਦਾ ਆ ਪਚਵੰਜਾ ਹਜ਼ਾਰ ਰੁਪਈਆ, ਪਰ ਤੁਹਾਡੇ ਕਹਿਣ ਤੇ ਪੰਜਾਹ ਹਜ਼ਾਰ ਦੀ ਦੇ ਦਾਂਗੇ,
ਅੱਛਾ, ਕਰ ਦਈਏ ਥੋੜੀ ਕੁ ਛੋਟ ਹੋਰ।
ਕਰ ਦਾਂਗੇ ਹਰਪ੍ਰੀਤ ਜੀ, ਤੁਹਾਡੀ ਨਹੀਂ ਜੋ ਮੋੜਨੀ, ਮਹਾਰਾਜ ਨੇ ਬੜੀ ਰੱਬ ਦੀ ਕਿਰਪਾ, ਜਿਵੇਂ ਤੁਸੀਂ ਆਖੋਗੇ ਕਰ ਲਾਂਗੇ।
ਕਿੰਨੀ ਕੁ ਕਿੰਨੀ ਕਰ ਦੋ, ਕਰ ਦੋ ਆਪ ਕਰ ਦੋ ਥੋੜੀ ਕੁ ਆਪ ਹੀ।
ਦੋ ਹਜ਼ਾਰ ਹੋਰ ਛੱਡ ਦਾਂਗੇ ਪੰਜਾਹ ਚੋਂ।
ਅੜਤਾਲੀ ਦੀ?
ਹਾਂਜੀ,
ਚਲੋ ਦੋ ਫਿਰ ਹੋਰ ਛੱਡ ਦਿਓ, ਛਿਆਲੀ ਦੀ ਜਾਣ ਦਿਓ ਫਿਰ।
ਚਲੋ ਜੇ ਹੁਣ ਤੁਹਾਂ ਆਖਤਾ ਤੇ ਫਿਰ ਤੁਹਾਨੂੰ ਹੁਣ ਕੀ ਆਖੀਏ, ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ, ਪਰ ਜਿੰਨੀ ਠੰਡੀ ਦੀ ਜਿੰਨੀ ਕਰਤੂਤ ਵਾਲੀ ਆ ਨਾ, ਇੰਨੇ ਦੀ ਆਉਂਦੀ ਨਹੀਂ।
ਠੀਕ ਹੈ। ਅੱਛਾ, ਹਾਂਜੀ, ਠੀਕ ਆ।
ਜਰਸੀ ਕ੍ਰੋਸ ਮੱਝਾਂ ਵਰਗਾ ਦੁੱਧ ਹੋਣਾ ਇਹਦਾ।
ਇਹ ਆ ਵੀ ਸਾਰੀਆਂ ਗਰਮੀਆਂ ਇਹਨਾਂ ਨੇ ਕਢਾਉਣੀਆਂ ਜਿਹੜੀਆਂ ਅੱਜ ਤੁਹਾਨੂੰ ਦਿਖਾਉਂਦੇ ਆ।
ਹਾਂ, ਮੱਝਾਂ ਵਰਗਾ ਦੁੱਧ ਹੋਣਾ। ਹੀਰੇ ਆ ਹਰਪ੍ਰੀਤ ਜੀ, ਹੀਰੇ ਆ।
ਤੇ ਹੁਣ ਜਿਹੜੀ ਅਗਲੇ ਬੰਨੇ ਆ ਗਈ ਜੇ।
ਇਹ ਵੀ ਫਿਰ ਪੂਰੀ ਕਮਾਲ ਦੀ ਜੇ ਬੈੜ।
ਚਾਰ ਦੰਦ ਵੈੜ ਆ, ਪਹਿਲਾ ਸੂਆ ਆ, ਅਜੇ ਵਛੀ ਦਿਨ ਲੈ ਜੂ ਚਾਰ ਪੰਜ।
ਹਾਂਜੀ। ਅੱਛਾ। ਅੱਛਾ, ਤੇ ਕਿੰਨਾ ਕੁ ਦੁੱਧ ਕੱਢ ਜੂ ਪਹਿਲੇ ਸੂਏ?
ਖੋਲੀ ਵੀਰ। ਇਹਨੂੰ ਘੱਟੋ ਘੱਟ ਵੀ ਚੌਵੀ ਤੋਂ ਪੰਜੀ ਲੀਟਰ ਦੁੱਧ ਇਹਦਾ ਹੱਕ ਹੈ ਜਿਹੜਾ ਇਹਨੇ ਭਰਨਾ, ਬਰੀਡ ਚ ਵੱਛੀ ਆ।
ਅੱਛਾ, ਠੀਕ ਆ।
ਹਾਂਜੀ, ਬੜੀ ਕਰਤੂਤ ਵਾਲੀ ਆ ਯਾਰਾ, ਕਹਿੰਦਾ ਹਜੇ ਢਿੱਲਾ ਆ, ਇਹ ਕੱਚੀ ਆ।
ਅਜੇ ਦਿਨ ਕੋਈ ਦਸ ਬਾਰਾਂ ਲੈ ਜਾਣੇ ਆ ਇਹਨੇ। ਚੰਗੀ ਭਰਨ ਦੀ ਅਸਲ ਅਜੇ ਭਲਾ ਭਲਾ ਪੈਂਦੀਆਂ ਹਵਾਨੇ ਤੇ। ਹਾਂ ਦੇਖ, ਦੰਦ ਵਿਖਾ ਦਈਏ ਵੀਰ ਜੀ ਇਹਦੇ ਇੱਥੇ। ਆਹ ਦੇਖ ਸਕਦੇ ਜੀ, ਚਾਰ ਦੰਦ ਆ ਜਿਹੜੀ। ਠੀਕ ਹੈ ਜੀ, ਲੈ ਜਾਓ ਜੀ। ਛਿੱਗੀ ਤੇ ਜਿਹੜੇ ਪੁੱਟ ਲਏ ਆ ਇਹਨੇ ਉੱਤਾਂ, ਬਾਕੀ ਕੱਦ ਕਾਠ ਇਹਦਾ ਜਿਹੜਾ ਵੱਡੀਆਂ ਗਾਵਾਂ ਵਰਗਾ ਹੀ ਆ। ਸਾਰੀਆਂ ਤੋਂ ਉੱਚਾ ਕੱਦ ਵੈਸੇ ਇਹਦਾ ਹੀ ਆ ਤੇ ਥੱਲਿਆਂ ਬੜੀ ਤਿਆਰ ਹੁੰਦੀ ਆ। ਆ ਥਾਣੇ ਦੇ ਦੇਖ ਸਕਦੇ ਜੇ ਕਰੀ।
ਵੇਖੋ ਗਾਂ ਨੂੰ ਹਵਾਨਾ।
ਇਹ ਆ ਵੀ ਚਲੋ ਭਲਾ ਭਲਾ ਪੈਂਦੀਆਂ ਵਾ, ਥਾਣੇ ਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ। ਹਵਾਨਾ ਗਾਂਹ ਵੀ ਇਹਨੇ ਚੰਗਾ ਭਰਨਾ ਤੇ ਹਵਾਨਾ ਪਛਾਣ ਵੀ ਚੰਗਾ ਭਰਨਾ। ਤੇ ਇਹਦਾ ਫਿਰ ਮੁੱਲ?
ਵੇਖੋ ਹਰਪ੍ਰੀਤ ਵੀਰ ਜੀ, ਜਿੰਨੇ ਦੀ ਇਹ ਵੱਛੀ ਆ ਤੁਹਾਨੂੰ ਵੀ ਪਤਾ, ਵੱਛੀ ਅੱਸੀ ਪਚਾਸੀ ਹਜ਼ਾਰ ਦਾ ਨਾ ਗਿਆ, ਪਰ ਹਜੇ ਦਸ ਦਿਨ ਕੱਚੀ, ਅਸੀਂ ਛੱਡ ਕੇ ਦਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਜੇ ਦਸ ਦਿਨ ਸਾਂਭਣੀ ਪੈ ਗਈ ਤੇ ਫਿਰ ਪਚਾਸੀ ਹਜ਼ਾਰ ਦੀ ਵੇਚਾਂਗੇ, ਪਰ ਅੱਜ ਖਰਚਾ ਛੱਡ ਕੇ ਦਵਾਂਗੇ।
ਅੱਛਾ। ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਸੱਤਰ ਹਜ਼ਾਰ ਦੀ ਦੇ ਦਾਂਗੇ, ਪੰਦਰਾਂ ਹਜ਼ਾਰ ਖਰਚਾ ਛੱਡ ਦਾਂਗੇ।
ਸੱਤਰ ਦੀ।
ਖਰਚਾ ਤੇ ਚਾਰ ਹਜ਼ਾਰ ਹੀ ਆਉਣਾ, ਪਰ ਪੰਦਰਾਂ ਹੀ ਛੱਡ ਦਾਂਗੇ ਅਗਲੇ ਨੂੰ।
ਇਹ ਤਾਂ ਚਲੋ ਆਪਾਂ ਛੋਟ ਹੀ ਕੀਤੀ ਆ ਤੇ ਖਰਚਾ ਵੱਖਰਾ ਛੱਡ ਦਈਏ।
ਹਾਂਜੀ, ਤੁਹਾਡਾ ਐਦਾਂ ਨਾ ਕਾਬੂ ਕਰਿਆ ਕਰੋ ਜਿੱਦਾਂ
ਏਦਾਂ ਏਦਾਂ ਹੀ ਕਰਨਾ ਵਾ ਤੁਹਾਨੂੰ ਕਾਬੂ। ਚਲੋ ਤੁਸੀਂ ਨਹੀਂ ਦੋ ਨਾ ਛੱਡੀਏ, ਜਿੱਦਾਂ ਤੁਸੀਂ ਕਹਿੰਦੇ ਚਾਰ ਕੁ ਹਜ਼ਾਰ ਖਰਚਾ ਆਉਣਾ ਆ, ਫਿਰ ਚਾਰ ਕੁ ਹਜ਼ਾਰ ਹੀ ਛੱਡ ਦਈਏ।
ਕੋਈ ਨਹੀਂ, ਹੋਰ ਛੱਡ ਦਾਂਗੇ ਦੋ ਹਜ਼ਾਰ ਸੱਤਰ ਤੋਂ। ਹਾਂਜੀ, ਆਹਾ ਚਲੋ ਤੁਹਾਂ ਕਹਿ ਤਾ ਤੇ ਚਾਰ ਹੀ ਛੱਡਤਾ, ਛਿਆਹਠ ਹਜ਼ਾਰ ਦੀ ਹਾਂ ਨਾ ਭਈਆ, ਸੌ ਛਿਆਹਠ ਚੋਂ ਵੀ ਛੱਡ ਦਾਂਗੇ, ਇਹ ਕਿਹੜੀ ਗੱਲ ਹੈ ਹਰਪ੍ਰੀਤ ਜੀ।
ਅੱਛਾ। ਅੱਛਾ, ਠੀਕ ਆ।
ਹਾਂਜੀ, ਪਰ ਕੋਈ ਲੈ ਗਿਆ ਨਾ ਤੇ ਵੱਛੀ ਵੱਛੀ ਹੋ ਜੂਗੀ, ਜਿੰਨੇ ਦੁੱਧ ਭਰ ਦੂਗੀ, ਬਰੀਡ 'ਚ ਬੱਚਾ ਵੀ ਚੰਗਾ ਦਊਗੀ।
ਅੱਛਾ, ਠੀਕ ਆ। ਇਹ ਆ ਵੀ ਹੈਗੀਆਂ ਵੈੜਾਂ ਨਵੀਆਂ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀਆਂ ਵਾ।
ਮੈਂ ਪਹਿਲਾਂ ਤਾਂ ਦੂਜਾ ਸੂਆ ਲਿਆਉਣਾ, ਤੀਜਾ ਸੂਆ ਤਾਂ ਅਸੀਂ ਵਿਹੜੇ ਨਹੀਂ ਮਾਰਨਾ ਹਰਪ੍ਰੀਤ ਜੀ, ਕਿਉਂਕਿ ਸਾਡੇ ਕੋਲ ਭੈਣ ਭਰਾ ਆਉਣੇ ਆ ਤੇ ਭੈਣ ਭਰਾ ਨੂੰ ਜਾ ਕੇ ਕੋਈ ਚਾਰ ਸੂਏ ਚੌਂਕੇ ਵੀ ਪਤਾ ਲੱਗੇ ਡੰਗਰ ਫਲਾਣੇ ਕੋ ਆਇਆ।
ਠੀਕ ਆ। ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਆ ਜਿਹੜੀ ਗਾਂ ਜੇ?
ਇਹਦਾ ਐਰਕਾ ਨਾ ਹਰਪ੍ਰੀਤ ਜੀ ਐਫ ਡੀ ਲੈਣ ਦੀ, ਐਫ ਡੀ ਹਾਂ, ਇਹ ਕੋ ਕਰਾਲੇ ਦਾ ਐਸ ਬੀ ਆਈ ਕੋ ਐਫ ਡੀ ਹੋ ਗਈ ਆ।
ਅੱਛਾ। ਅੱਛਾ।
ਆ ਲੱਖ ਰੁਪਈਏ ਦੀ ਗਾਂ ਆ, ਲੱਖ ਰੁਪਈਏ ਦਾ ਨਗ।
ਅੱਛਾ।
ਅੱਜ ਵੇਖਿਓ ਜ਼ਿਆਦਾ ਕਹਿਣ ਨੂੰ ਆ।
ਅੱਛਾ। ਠੀਕ ਆ।
ਖੋਲ ਵੀਰ ਜਰਾ ਕਾ।
ਕਿੰਨੇ ਚਿਰ ਦੀ ਚੈੱਕ ਪਾਸ ਹੈ?
ਚਾਰ ਮਹੀਨੇ ਦੀ ਚੈੱਕ ਪਾਸ ਆ, ਚੌ ਮਹੀਨੇ ਦੀ ਗੱਭਣ ਆ, ਫਰਮ ਆ।
ਅੱਛਾ। ਤੇ ਦੁੱਧ?
ਪੁਰਾਣੇ ਘਰ ਚੋਂ ਵੀ ਹੋਈ ਆ ਤਾਂ ਆਪਾਂ ਵੀ ਕਰਾਈ ਆ, ਤੇ ਜਿਹਨੇ ਖੜਨੀ ਉਹ ਵੀ ਕਰਾ ਲੇ।
ਅੱਛਾ। ਠੀਕ ਆ।
ਹਾਂਜੀ, ਇਸ ਟਾਈਮ ਇਹਦੇ ਥੱਲੇ ਪੰਦਰਾਂ ਤੋਂ ਸੋਲਾਂ ਲੀਟਰ ਰੈਡੀ ਆ, ਕੰਡੇ ਤੇ ਰੱਖਣ ਵਾਲਾ।
ਤੇ ਦੁੱਧ ਕਿੰਨਾ ਇਹਦੇ ਕੋਲ ਹੋਣਾ? ਪੰਦਰਾਂ ਤੋਂ ਸੋਲਾਂ ਲੀਟਰ ਤਿਆਰ ਆ।
ਹਾਂਜੀ,
ਤੇ ਪੂਰੀ ਜਵਾਨ ਆ ਜਿਹੜੀ ਇਹ ਵੀ, ਕੱਦ ਕਾਠ ਮਤਲਬ ਚੰਗਾ ਹੈ ਇਹਦਾ ਗਾਵਾਂ ਦੇ ਹਿਸਾਬ ਨਾਲ। ਇੱਕ ਮਿੰਟ ਰੁਕ ਜਾਓ ਜੀ। ਥਾਣੇ ਦੇ ਕਰੀ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ ਆ, ਤੇ ਬਾਕੀ ਆ ਮਿਲਕ ਵੇਨ ਵੀ ਦੇਖ ਸਕਦੇ, ਪੈਪਾਂ ਹੀ ਲੱਗੀਆਂ ਵਾ ਜਿਹੜੀਆਂ। ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ ਤਿਆਰ ਆ ਤੇ ਚਾਰ ਮਹੀਨਿਆਂ ਦੀ ਚੈੱਕ ਪਾਸ।
ਹਰਪ੍ਰੀਤ ਜੀ, ਕੱਦ ਤੋਂ ਬੇਲ ਵੇਖੋ ਗਾਂ ਦੀ, ਠੀਕ ਆ।
ਹਾਂਜੀ।
ਦੂਜਾ ਸੂਆ ਸੂਈ ਆ, ਤੀਜੇ ਦੀ ਗਾੜੀ ਗੱਭਣ ਜੋ।
ਤੀਸਰੇ ਲਈ ਗਾੜੀ ਗੱਭਣ ਆ, ਦੋ ਸੂਏ ਕਹਿੰਦੇ ਸੂ ਗਈ।
ਮੈਂ ਕਹਿੰਦਾ ਬਰੀਡ ਵੇਖੋ, ਬਰੀਡ ਚੈੱਕ ਕਰੋ, ਵੱਛੀ ਦਾ ਮੂੰਹ ਵਿਖਾਓ ਜਰਾ ਕਾ,
ਘਮਾਇਓ ਇੱਧਰ ਨੂੰ ਮੂੰਹ ਇਹਦਾ ਇੱਕ ਵਾਰੀ।
ਬੂਥਾ ਵਿਖਾਓ ਵੱਛੀ ਦਾ, ਵੇਖੋ ਬਰੀਡ।
ਆਹ ਦੇਖ ਸਕਦੇ ਜੀ। ਚਲੋ ਲੈ ਜਾਓ ਫਿਰ, ਲੈ ਜਾਓ।
ਵੱਛੀ ਨੇ ਤੀਹ ਬੱਤੀ ਲੀਟਰ ਦੁੱਧ ਭਰਿਆ ਆ
ਤੇ ਇਹਨੇ ਸੱਜਣ ਨੇ ਕਿੰਨਾ ਚਵਾਇਆ ਦੁੱਧ?
ਭਾਜੀ, ਅਠਾਈ ਤੋਂ ਤੀਹ ਲੀਟਰ ਇਹਨੇ ਤਾਜੇ ਨੇ ਦੁੱਧ ਚਵਾਇਆ ਆ।
ਅੱਛਾ।
ਵੀਰ ਕੋ ਜਿੱਥੋਂ ਆਈ ਹੈ, ਸ਼ੈੱਡ ਚੋਂ ਆਈ ਹੈ ਗਾਂ, ਸਾਂਭ ਹੈ ਨਹੀਂ ਉਹਦੇ ਕੋਲ, ਸਾਂਭ ਨਹੀਂ ਹੋਈ।
ਅੱਛਾ।
ਤੇ ਤੁਹਾਨੂੰ ਪਤਾ ਹੀ ਹੈ ਕਿਤੇ ਸੈੱਟ ਕਈਆਂ ਦਾ ਡਾਊਨ ਵੀ ਹੋ ਜਾਂਦਾ ਤਾਂ ਵੀ ਚੱਲ ਜਾਂਦਾ ਹਨਾ, ਨਹੀਂ ਵੀ ਹੁੰਦਾ, ਟੁੱਟ ਗਿਆ ਫਰੈਸ਼ ਤੋਂ ਕੋਈ ਬੰਦਾ ਥੋੜਾ ਬਹੁਤਾ।
ਹਾਂਜੀ ਹਾਂਜੀ। ਕਈ ਵਾਰੀ ਚਲੋ ਕਈ ਆ ਜਾਂਦੀਆਂ ਪ੍ਰੋਬਲਮ।
ਹਾਂਜੀ, ਪਰ ਅੱਜ ਵੀ ਵੱਛੀ ਦੀ ਕੋਈ ਚੰਗੀ ਸੇਵਾ ਕਰੇ ਤਾਂ ਫਿਰ ਵੀਹ ਲੀਟਰ ਦੁੱਧ ਭਰ ਦੂਗੀ।
ਅੱਛਾ, ਸਾਂਭ ਥੋੜੀ ਜਿਹੀ ਟੁੱਟ ਗਈ ਇਹਦੀ ਹਨਾ।
ਹਾਂਜੀ, ਸਾਂਭ ਤੋਂ ਟੁੱਟ ਗਈ ਆ।
ਠੀਕ ਹੈ।
ਤਾਂ ਵੱਛੀ ਤੀਹ ਦਾ ਅਗਲੇ ਸੂਏ ਆਉਣ ਵਾਲੇ ਸਮੇਂ 'ਚ ਰਹਿ ਗਏ ਤੇ ਮਹੀਨੇ ਗਾੜੀ ਸਾਰੇ ਪੰਜ ਮਹੀਨੇ ਰਹਿ ਗਏ, ਤੇ ਪੰਜਾਂ ਮਹੀਨਿਆਂ ਨੂੰ ਲੱਖ ਰੁਪਈਆ ਤਿਆਰ ਹੋ ਜਾਣਾ।
ਹਾਂਜੀ। ਪੰਜ। ਹਾਂਜੀ।
ਤੇ ਜਿੰਨਾ ਕਹਿੰਦੇ ਖਾਣਾ ਦੂਣਾ ਦਈ ਜਾਣਾ ਇਹਨੇ, ਇਹਦੋਂ ਵੱਡੀ ਐਫ ਡੀ ਕੀ ਹੋਣੀ ਆ।
ਅੱਛਾ। ਠੀਕ ਆ। ਦੁੱਧ ਸੱਜਣਾ ਜਿੰਨਾ ਹੁਣ ਵੀ।
ਦੁੱਧ ਸੱਜਣਾ ਜਿੰਨਾ ਤੁਹਾਨੂੰ ਆਖਣੇ ਆ ਪੰਦਰਾਂ ਤੋਂ ਸੋਲਾਂ ਲੀਟਰ ਕੰਡੇ ਤੇ ਚਾੜ ਕੇ ਦਵਾਂਗੇ, ਤੇ ਚਵਾ ਇਦਾਂ ਦਾ ਹੋਊਗਾ ਜਿਵੇਂ ਸਮਰਸੀਬਲ ਮੋਟਰ ਚੱਲਦੀ ਆ।
ਮੁੱਲ ਫਿਰ ਮੁੱਲ ਫਿਰ ਜਾਇਜ਼ ਜਾਇਜ਼ ਕਰੀਏ।
ਹਰਪ੍ਰੀਤ ਜੀ, ਮੇਰਾ ਜੀ ਤੇ ਕਰਦਾ ਤੇ ਲੱਖ ਰੁਪਈਆ ਹੀ ਮੰਗ ਲਾਂ, ਪਰ ਹੁਣ ਤੁਹਾਂ ਕਹਿਤਾ ਜਾਇਜ਼ ਤਾਂ ਮੈਨੂੰ ਜਾਇਜ਼ ਹੀ ਕਰਨਾ ਪੈਣਾ, ਫਿਰ ਵੀ ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਠੀਕ ਆ। ਕਰ ਦਈਏ ਕੋ ਮਾਨ ਸੱਠ ਹਜ਼ਾਰ ਥੋੜਾ ਜਿਹਾ ਵੱਧ ਜੀ।
ਸਵਾ ਲੱਖ ਦਾ ਮਾਲ ਜੋ ਹਰਪ੍ਰੀਤ ਜੀ, ਇਹ ਨਿਗਾਹ ਵਾਲੇ ਨੂੰ ਪਤਾ ਜੋ।
ਅੱਛਾ। ਠੀਕ ਆ।
ਹਾਂਜੀ,
ਥੋੜੇ ਕੁ ਛੋਟ ਕਰ ਦਈਏ।
ਦਸ ਛੱਡ ਦਾਂਗੇ, ਪੰਜਾਹ ਦੀ ਦੇ ਦਾਂਗੇ, ਕਿਹੜੀ ਗੱਲ ਆ।
ਅੱਛਾ, ਦਸ ਹੀ ਛੱਡ ਦੇਣਾ ਹੈ।
ਹਾਂਜੀ, ਪੰਜਾਹ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ। ਕੋ ਥੋੜੀ ਕਹੀਂ ਵੀ ਕਰਾ ਲਈਏ ਛੋਟ?
ਹਾਂਜੀ, ਅਜੇ ਵਾਰੀ ਤੁਹਾਡੀ ਰਹਿੰਦੀ ਆ, ਕਰਾ ਲਓ, ਹੋ ਜਾਓ ਖੁਸ਼ ਜਿੱਦਾਂ ਤੁਹਾਡਾ ਜੀ ਕਰਦਾ।
ਅਜੇ ਰਹਿੰਦੀ ਜੇ। ਜ਼ਿਆਦੀ ਨਹੀਂ ਕਰਾਉਣੀ ਫਿਰ, ਪੰਜ ਹਜ਼ਾਰ ਹੀ ਛੱਡ ਦਈਏ ਫਿਰ।
ਹਾਂਜੀ, ਚਲੋ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਜੀ। ਪਰ ਇੱਕ ਗੱਲ ਹੋਰ ਜੋ, ਪੰਦਰਾਂ ਲੀਟਰ ਸੱਜਰ ਥੱਲੇ ਦੁੱਧ ਔਖਾ ਹੋ ਜਾਂਦਾ, ਤਾਂ ਸਰਦਾਰ ਜੀ ਚੌਂ ਮਹੀਨੇ ਦੀ ਚੈੱਕ ਪਾਸ ਥੱਲੇ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਕੰਡੇ ਦੇ ਚਾੜ ਕੇ ਦਵਾਂਗੇ।
ਅੱਛਾ। ਹਾਂਜੀ।
ਤੇ ਚਵਾ ਇੰਨਾ ਕੁ ਚੰਗਾ ਹੋਊਗਾ ਕਿ ਨਹੀਂ ਕੋਈ ਕਹੂਗਾ ਮੋਟਰ ਚਲਾਈ ਆ।
ਠੀਕ ਆ। ਤੇ ਬਾਕੀ ਇਹ ਆ ਵੀ ਤਸੱਲੀ ਕੋਈ ਕਰਕੇ ਲੈ ਜੇ ਹਨਾ ਆਪਣੇ ਸੋਈਆਂ ਦੀ।
ਮੈਂ ਕਿਹਾ ਵੀਰ ਜੀ ਆਪਣੇ ਕੋਲ ਤਿੰਨ ਪਸ਼ੂ ਸੂਏ ਆ, ਪੈਸੇ ਖਰਚਣੇ ਤੁਹਾਂ, ਮੇਰੇ ਘਰ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ। ਹਾਂਜੀ। ਠੀਕ ਆ।
ਠੀਕ ਹੈ, ਜਿੰਨਾ ਜਿੰਨਾ ਕਵਾਂਗੇ ਉਹਨਾਂ ਨਾਲ ਮਿਲ ਕੇ ਕੰਡੇ ਦੇ ਚਾੜ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਇੱਕ ਗੱਭਣ ਆ, ਆਪਣੀ ਚੈੱਕ ਪਾਸ ਕਰਕੇ ਲੈ ਕੇ ਜਾਓ।
ਠੀਕ ਹੈ। ਉਹ ਵੀ ਆਪਣੀ ਪਾਸ ਕਰਕੇ ਖੜੋ, ਤੇ ਜਿਹੜੇ ਤੋਕੜ ਗੱਭਣ ਆ ਉਹ ਵੀ ਜਾ ਕੇ ਕੋਈ ਵੀਰ ਆਪਣੀ ਦੋ ਤਿੰਨ ਦਿਨ ਦੇ ਵਿੱਚ ਵਿੱਚ ਚੈੱਕ ਕਰਾ ਲੇ ਹਨਾ ਤੁਹਾਡੇ।
ਮੈਂ ਕਿਹਾ ਸਾਡੇ ਕੋਲੋਂ ਕਰਾ ਕੇ ਖੜੇ ਆ, ਆਪਣਾ ਡਾਕਟਰ ਲੈ ਆਵੇ, ਪੈਸੇ ਖਰਚਣੇ ਆ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਸਾਹ ਵਾਲੀਆਂ ਚੀਜ਼ਾਂ ਵਾ, ਇੱਥੋਂ ਹੀ ਵੇਚ ਚੱਕ ਕੇ ਖੜਿਆ ਕਰੋ ਜੀ।